ਬੀਬੀ ਤੈਨੂੰ ਪਤਾ ਤਾਂ ਹੈਗਾ ਜਿੱਦਣ ਦੀ ਹੈਗੀ, ਤੇ ਤੂੰ ਉਹਨੂੰ ਕੱਲ ਹੀ ਕਹਿਣਾ ਸੀ ਹਾਂ ਕੰਮ ਵੱਲੋਂ ਪਕੌੜਿਆਂ ਨੂੰ ਤੇ ਹੋਰ ਕਿਸੇ ਕੰਮ ਵੱਲੋਂ ਤੂੰ ਮੈਨੂੰ ਦੱਸਦੀ।
ਦੁਕਾਨ ਤੋਂ। ਆਹ।
ਸਭ ਕੁਝ ਤੇ ਹੁਣ ਅੱਡੇ ਤੋਂ ਮਿਲ ਜਾਂਦਾ ਵਾ, ਹੁਣ ਤੇ ਕਿਸੇ ਨੂੰ ਕਹਿਣ ਦੀ ਕੋਈ ਲੋੜ ਹੀ ਨਹੀਂ। ਹੁਣ ਤੇ ਨਿਆਣਾ ਘਲਾ ਦੇ ਅਗਲੇ ਸਾਰਾ ਸਮਾਨ ਬੰਨ ਕੇ ਤੇ ਬੰਦੇ ਦੇ ਘਰ ਪਹੁੰਚਾ ਦਿੰਦੇ।
ਤੇਰੇ ਪੇਕੇ ਕੀ ਕਹਿਣਗੇ ਵੀ ਸਹੁਰਿਆਂ ਨੇ ਕੁਝ ਨਹੀਂ ਪਾਇਆ, ਪਾ ਕੇ ਜਾਏਂਗੀ ਤਾਂ ਅਗਲਿਆਂ ਨੂੰ ਪਤਾ ਲੱਗੂਗਾ।
ਹਮ। ਹਾਂਜੀ, ਉਹ ਤੇ ਹੈ, ਪਰ ਸਾਂਭਣ ਦਾ ਬੜਾ ਇਹਦਾ ਹੁੰਦਾ।
ਤੇ ਕੋਈ ਗੱਲ ਨਹੀਂ, ਇਹੋ ਦਿਨ ਹੁੰਦੇ ਪਾਉਣ ਦੇ, ਗਾਂਹ ਹੋ ਕੇ ਤੇ ਆਪੇ ਸਾਂਭ ਸਾਂਭ।
ਹਾਂਜੀ।
ਪੈਸੇ ਮੈਂ ਦੇਤੇ ਸੀਗੇ, ਪੈਸੇ ਦੇ ਕੇ ਘੱਲਿਆ ਵਾ, ਫਿਕਰ ਕਿਉਂ ਕਰਦੇ ਜੇ? ਮੈਨੂੰ ਵੀ ਪਤਾ ਪਹਿਲੀ ਵਾਰ ਜਾਣਾ ਉਹਨਾਂ ਨੇ।
ਉਹ
ਉਹਨਾਂ ਨੂੰ ਕਹਿਣਾ ਸੀ ਡੱਬੇ ਡੁੱਬਾ ਲੈ ਆਂਦੇ ਜਾਂਦੇ।
ਉਹ ਮੈਂ ਕਿਹਾ ਸਾਰਾ ਕੁਛ। ਵੇਖਾਂ ਭਲਾ ਕੌਣ ਵਾ, ਕੌਣ ਹਾਰਨ ਮਾਰਨ ਡਿਆ। ਲੈ ਆ ਗਈ ਮਾਤਾ ਦੀ ਧੀ, ਹੈਂ ਅੱਤ ਚੁੱਕੀ ਇਹਨੇ।
ਤੈਨੂੰ ਨੀ ਪਤਾ ਜਵਾਈ ਭਾਈ ਨੇ ਆਉਣਾ, ਪਹਿਲੀ ਵਾਰ ਫੇਰਾ ਪਾਉਣ ਤੇ ਆ ਪਾਣੀ ਚੱਕ ਲਿਆ ਗਲਾਸਾਂ 'ਚ। ਇਹ ਨਾ ਮੰਮੀ ਦਾ ਫਿਰ ਮੰਮੀ ਨੀ ਨਾ ਘਰ ਹੈਗੀ ਤਾਂ ਲੈ ਕੇ ਆਈ ਹੈ। ਜੇ ਕਿਤੇ ਮੰਮੀ ਘਰ ਹੁੰਦੀ ਨਾ ਫੇਰ ਤੇ ਜੂਸ ਆਉਣਾ ਸੀ ਦੇਖੀ।
ਮਨਜਿੰਦਰ,
ਹਾਂਜੀ ਬੀਬੀ, ਆ ਗਿਆ ਆ ਗਿਆ।
ਵੇ ਉਰੇ ਆ ਪੁੱਤ, ਉਰੇ ਆ, ਬਹਿ ਜਾ।
ਕੀ ਕੰਮ ਪੈ ਗਿਆ ਵਾ?
ਕੰਮ ਕੀ ਪੈਣਾ ਵਾ, ਕੁੜੀ ਨੇ ਆਉਣਾ ਸੀ ਸਵੇਰੇ, ਪ੍ਰਾਹੁਣੇ ਨੇ ਵੀ ਆਉਣਾ ਸੀ ਤੇ ਉਹਨੇ ਤੇ ਮੈਂ ਆਖਣ ਡਈ ਹਾਂ ਜੀਵਨ ਨੂੰ ਵੀ ਸਵੇਰੇ ਥੋੜੇ ਜਿਹੇ ਪਕੌੜੇ ਕੱਢ ਲਈ, ਤੇ ਐਵੇਂ ਟਾਲ ਮਟੋਲਾ ਜਿਹਾ ਕਰੀ ਜਾਂਦੀ ਆ, ਵੇਖਾਂਗੀ ਵੇਖਾਂਗੀ, ਮੇਰਾ ਟਾਈਮ ਨਿਕਲਿਆ ਤੇ ਵੇਖਾਂਗੀ।
ਹੈਂ? ਅੱਛਾ ਠੀਕ ਆ।
ਇਹਦਾ ਮਤਲਬ ਵੀ ਉਹਨੇ ਨੀ ਗੇ ਕੱਢਣੇ। ਤੇ ਤੂੰ ਏਦਾਂ ਕਰੀਂ ਵੀ ਸਵੇਰੇ ਫਿਰ ਜਾ ਕੇ ਤੇ ਸਾਰਾ ਸਮਾਨ ਉੱਥੋਂ ਹੀ ਲੈ ਆਵੀਂ ਬਾਜ਼ਾਰੋਂ ਹੀ, ਦੁਕਾਨ ਤੋਂ।
ਬੀਬੀ ਤੈਨੂੰ ਪਤਾ ਤਾਂ ਹੈਗਾ ਜਿੱਦਣ ਦੀ ਹੈਗੀ, ਤੇ ਤੂੰ ਉਹਨੂੰ ਕੱਲ ਹੀ ਕਹਿਣਾ ਸੀ ਹਾਂ ਕੰਮ ਵੱਲੋਂ ਪਕੌੜਿਆਂ ਨੂੰ ਤੇ ਹੋਰ ਕਿਸੇ ਕੰਮ ਵੱਲੋਂ ਤੂੰ ਮੈਨੂੰ ਦੱਸਦੀ।
ਆਹ।
ਸਭ ਕੁਝ ਤੇ ਹੁਣ ਅੱਡੇ ਤੋਂ ਮਿਲ ਜਾਂਦਾ ਵਾ, ਹੁਣ ਤੇ ਕਿਸੇ ਨੂੰ ਕਹਿਣ ਦੀ ਕੋਈ ਲੋੜ ਹੀ ਨਹੀਂ। ਹੁਣ ਤੇ ਨਿਆਣਾ ਘਲਾ ਦੇ ਅਗਲੇ ਸਾਰਾ ਸਮਾਨ ਬੰਨ ਕੇ ਤੇ ਬੰਦੇ ਦੇ ਘਰ ਪਹੁੰਚਾ ਦਿੰਦੇ ਆ।
ਉਹ ਤੇ ਤੇਰੀ ਗੱਲ ਠੀਕ ਆ, ਪਰ ਜੇ ਮੈਂ ਨਾ ਨਾ ਕਹਿੰਦੀ ਫਿਰ ਇਹਨੇ ਆਖਣਾ ਮੈਨੂੰ ਕਿਹਾ ਸੀ ਇਹਨੇ ਵੀ ਕੱਢ ਲਈ।
ਆਹੋ ਗੱਲ ਤਾਂ ਵੀ ਹੈਗੀ, ਮੁੜ ਕੇ ਤੇ ਇਹਨੇ ਫਿਰ ਉੱਤੋਂ ਦੇ ਵੱਲ ਜਾਣਾ ਸੀ ਨਾ।
ਸਾਰੇ ਪਾਸੇ ਸਾਰੇ ਪਾਸੇ ਤੋਂ ਉਹਨੇ ਵਲ ਜਾਣੇ ਹੁੰਦੇ ਆ, ਤੇ ਕੀ ਕਰਨਾ ਫਿਰ, ਪੁੱਛਣਾ ਤੇ ਪੈਣਾ ਹੀ।
ਚੱਲ ਬੀਬੀ ਮੇਰੀ ਸੁਣ ਲੈ ਗੱਲ, ਉਹਨਾਂ ਨੇ ਚਲੋ ਕੱਲ ਆਉਣਾ ਵਾ ਨਾ, ਤੇ ਕੋਈ ਗੱਲ ਨੀ ਗੀ, ਤੇ ਚਾਹ ਪਾਣੀ ਦੇ ਤੇ ਇੱਕ ਵਾਰੀ ਵੱਟ ਕੱਢਦਾ।
ਆਹੋ।
ਹੁਣ ਦੱਸਾਂ ਗੱਲ ਕੀ ਆ, ਨਵੇਂ ਸਮੇਂ ਦੇ ਇੱਕ ਵਾਰੀ ਦੋ ਵਾਰੀ ਕਰਨਾ ਪੈਂਦਾ ਵਾਧਾ।
ਨਹੀਂ ਕਰਨਾ ਪੈਂਦਾ ਵਾ।
ਹੈਂ ਚਲੋ ਮੁੜ ਕੇ ਤੇ ਫਿਰ ਬੰਦਾ ਘਰ ਵਾਂਗੂ ਹੀ ਹੋ ਜਾਂਦਾ ਵਾ।
ਆਹ।
ਚੱਲ ਕੋਈ ਬੜੀ ਚੀਜ਼ ਤਾਂ ਵੀ ਠੀਕ ਆ, ਨਹੀਂ ਬਣੀ ਤੇ ਤਾਂ ਵੀ ਕੋਈ ਗੱਲ ਨੀ ਗੀ।
ਆਹ, ਫਿਰ ਤਾਂ ਰਲ ਮਿਲ ਜਾਂਦਾ ਧੀ ਪੁੱਤ, ਚਲੋ।
ਓਏ ਆਹੋ, ਹੁਣ ਅਸੀਂ ਕਿੰਨੀਆਂ ਕੁ ਜਾ ਕੇ ਆਪਣੇ ਸਹੁਰੇ ਚੀਜ਼ਾਂ ਮੰਗਦੇ ਆ, ਠੀਕ ਨੀ?
ਆਹ।
ਜੋ ਬਣਿਆ ਤੇ ਖਾ ਪੀ ਲਈਦਾ ਵਾ।
ਇਹੋ ਗੱਲ ਵਾ ਨਾ, ਚਲੋ ਨਵੇਂ ਸਮਿਆਂ ਤੇ ਹੁੰਦੀ ਆ ਗੱਲ ਵੀ ਸੇਵਾ ਕਰਨੀ ਪੈਂਦੀ ਆ, ਤੇ ਚੱਲ ਏਦਾਂ ਹੀ ਕਰੀਂ ਤੂੰ।
ਆਹੋ, ਉਹ ਨਹੀਂ ਨਹੀਂ ਕੋਈ ਗੱਲ ਨੀ ਗੀ। ਮੇਰੀ ਗੱਲ ਸੁਣ, ਹੁਣ ਤੂੰ ਏਦਾਂ ਕਰੀਂ, ਹੁਣ ਤੂੰ ਨਾ ਕਿਸੇ ਨਾਲ ਕੋਈ ਗੱਲ ਕਰੀਂ, ਜਦੋਂ ਕੋਈ ਬੰਦਾ ਆ ਗਿਆ ਨਾ ਮੈਂ ਆਪੇ ਹੀ ਸਾਰਾ ਕੰਮ ਕਰ ਲੈਣਾ।
ਚਲੋ ਠੀਕ ਆ ਪੁੱਤ, ਮੈਂ ਤੁਹਾਨੂੰ ਕਹਿਣੀ ਆ ਕੋਈ ਗੱਲ, ਹੁਣ ਤੈਨੂੰ ਦੱਸ ਦਿੱਤੀ ਆ ਮੈਂ ਗੱਲ ਸਾਰੀ, ਤੂੰ ਹੁਣ ਆਪੇ ਆਪੇ
ਠੀਕ ਆ, ਆਹੋ। ਨਹੀਂ ਨਹੀਂ ਕੋਈ ਗੱਲ ਨੀ ਗੀ। ਤੁਸੀਂ ਮੈਂ ਕਹਿੰਦਾ ਜਦੋਂ ਉਹਦੇ ਨਾਲ ਵੀ ਨਹੀਂ ਕਰਨੀ ਤੇ ਤੁਸੀਂ ਮੈਨੂੰ ਦੱਸ ਦੇ ਤੇ ਗੱਲ ਹੀ ਕੋਈ ਨਹੀਂ। ਮੈਂ ਕਿਹੜਾ ਤੁਹਾਡੇ ਕੋਲ ਭੱਜਾ ਕੇ ਗੱਲੋਂ।
ਉਹਦੇ ਨਾਲ ਪੁੱਤ ਉਹਦੇ ਨਾਲ ਕਰਨੀ ਪੈਣੀ,
ਜਿੱਥੇ ਮੈਂ ਅੱਗੇ ਬੀਬੀ ਇੰਨਾ ਖਰਚ ਕੀਤਾ ਵਾ ਤੇ ਉੱਥੇ ਮੈਨੂੰ ਹਜ਼ਾਰ ਦੋ ਹਜ਼ਾਰ ਨਾਲ ਕੋਈ ਫਰਕ ਨਹੀਂ ਪੈਂਦਾ।
ਉਹਦੇ ਨਾਲ ਕਰਨੀ ਪੈਣੀ ਸੀ।
ਆਹੋ।
ਉਹਨੇ ਫਿਰ ਪੁੱਠੇ ਪਾਸੇ ਨੂੰ ਜਾਣਾ ਸੀ, ਆਖਣਾ ਸੀ, ਮੈਨੂੰ ਕਹਿੰਦੀ ਮੈਂ ਨਾ ਕੱਢ ਲੈਂਦੀ।
ਓਏ ਆਹੋ ਗੱਲ ਤੇ ਤੇਰੀ ਠੀਕ।
ਆਹੋ, ਪੁੱਤ ਨੂੰ ਆਂਦੀ ਆ ਵੀ ਆਹ ਚੀਜ਼ ਲੈ ਆ, ਆਹ ਚੀਜ਼ ਲੈ ਆ, ਮੈਨੂੰ ਤੈਨੂੰ ਪੁੱਛਿਆ ਹੀ ਨੀ ਵੀ ਬਣਾਵੇਂਗੀ ਕਿ ਨਾ ਬਣਾਵੇਂਗੀ, ਮੈਂ ਤਾਂ ਕਰਕੇ ਪੁੱਛਿਆ ਸੀ ਉਹਨੂੰ।
ਹੂੰ। ਚੱਲ ਕੋਈ ਗੱਲ ਨੀ ਗੀ, ਹੁਣ ਨਵੇਂ ਸਮੇਂ ਕੰਮ ਵਾ ਤੇ ਹੁਣ ਸਾਰੇ ਇੱਕ ਦੋ ਵਾਰੀ ਤੇ ਧੋਣੇ ਪੈਣੇ ਆ, ਤੇ ਚਲੋ ਮੁੜ ਕੇ ਫੇਰ ਚਲੋ ਬੰਦਾ ਆਪ ਪਰਿਵਾਰ ਚ ਪਰਿਵਾਰ ਚ ਰਚ ਮਿਚ ਜਾਂਦਾ, ਮੁੜ ਕੇ ਨਹੀਂ ਗੱਲ ਕੋਈ ਹੁੰਦੀ, ਹੈਨਾ।
ਕਰਨਾ ਪੈਣਾ। ਆਹੋ, ਰਲ ਮਿਲ। ਹਾਂ, ਇਹੋ ਤਾਂ ਗੱਲ ਵਾ ਵੀ ਚਲੋ ਹੁਣ ਪਹਿਲੋਂ ਪਹਿਲੋਂ ਤੇ ਪੁੱਤ ਹੁੰਦਾ ਹੀ ਆ।
ਓਏ ਆਹੋ ਚਲੋ ਕੀ ਕਰਨਾ, ਕੋਈ ਗੱਲ ਨੀ।
ਚੱਲ ਕੋਈ ਗੱਲ ਨੀ, ਫਿਰ ਸਵੇਰੇ ਤੂੰ ਕਰ ਲਈ ਆਪੇ ਜਦੋਂ।
ਆਹੋ ਤੇ ਕੋਈ ਨੀ, ਉਹ ਮੈਂ ਡਿਆ ਵਾਂ ਮਸ਼ੀਨ ਜੀ ਦਾ ਉਹ ਪੈਪ ਜਿਹਾ ਲਾਉਣ, ਤੇ ਕੋਈ ਗੱਲ ਨਹੀਂ, ਤੂੰ ਮੈਨੂੰ, ਮੈਂ ਕੱਲ ਸਾਰਾ ਇੰਤਜ਼ਾਮ ਕਰ ਲੂੰਗਾ ਹੈਂ।
ਹਾਂ। ਚੱਲ ਚੰਗਾ ਪੁੱਤ ਚੰਗਾ।
ਆਹੋ, ਤੇ ਮੈਂ ਵੇਖਾਂ ਮਾੜਾ ਜਿਹਾ ਉਧਰ ਹੈਂ।
ਆਹੋ ਤਾਂ ਹੀ ਮੈਂ ਕਰ ਲਾ ਕਰ ਲਾ ਜਿਹੜਾ ਕੰਮ ਕਰਨ ਡਿਆ।
ਆਹੋ, ਚੰਗਾ, ਬਹਿ ਜਾਓ ਤੁਸੀਂ।
ਚਲੋ ਮੁੰਡਾ ਤੇ ਵਿਚਾਰਾ ਕਰੂਗਾ, ਪਰ ਇਹ ਜਨਾਨੀ ਜਿਹੜੀ ਹੈ ਨਾ, ਇਹ ਤੇ ਇੰਨੀ ਈਰਖਾ ਦੀ ਭਰੀ, ਇਹਨੇ ਤੇ ਕਰਨਾ ਹੀ ਕੱਖ ਨੀ। ਇਹਨੇ ਤੇ ਆਖਣਾ ਜਿੰਨਾ ਜਲੂਸ ਨਿਕਲੇ ਓਨਾ ਹੀ ਥੋੜਾ। ਏਦਾਂ ਦੀ ਜਨਾਨੀ ਆ ਇਹ। ਚਲੋ ਮੇਰੇ ਪੁੱਤ ਨੇ ਸੰਭਾਲ ਲੈਣਾ ਸਭ ਕੁਛ ਹੀ, ਕੋਈ ਗੱਲ ਨੀ, ਕਰਦੀ ਰਹੇ ਜੋ ਕਰਦੀ ਆ, ਇਹਦੀ ਕਿਹੜੀ ਗੱਲ ਆ। ਇਹਨੇ ਤੇ ਏਦਾਂ ਹੀ ਕਰਦੀ ਰਹਿਣਾ ਸਾਰੀ ਉਮਰ। ਹਾਏ ਖਸਮਾਂ ਨੂੰ।
ਚੱਲ ਨੇਲ ਪੇਂਟ ਦੀ ਵੀ ਲੱਗ ਗਈ ਆ। ਹੁਣ ਨਾ ਇਹਨਾਂ ਨੂੰ ਕਹਿੰਦੀ ਆ ਕਿ ਚੱਲੀਏ, ਤਿਆਰ ਹੋ ਗਈ ਆ ਮੈਂ।
ਆ ਲੈ ਪੁੱਤ ਸੈੱਟ ਪਾ ਕੇ ਜਾ ਤੇ ਆ ਲੈ ਚੂੜੀਆਂ।
ਠੀਕ ਆ ਮੰਮੀ। ਠੀਕ ਹੈ ਮੰਮੀ।
ਤੇ
ਮੈਂ ਤਾਂ ਕਹਿੰਦੀ ਸੀ ਕਿ ਰਹਿਣ ਦਿੰਦੇ, ਅੱਜ ਕੱਲ੍ਹ ਹਨਾ ਸੋਨਾ ਪਾਉਣ ਦਾ ਕਿਹੜਾ ਰਿਵਾਜ ਹੈਗਾ।
ਉਹ ਚੱਲ ਕੋਈ ਗੱਲ ਨਹੀਂ, ਤੇਰੇ ਪੇਕੇ ਕੀ ਕਹਿਣਗੇ ਵੀ ਸਹੁਰਿਆਂ ਨੇ ਕੁਝ ਨਹੀਂ ਪਾਇਆ? ਪਾ ਕੇ ਜਾਏਂਗੀ ਤਾਂ ਅਗਲਿਆਂ ਨੂੰ ਪਤਾ ਲੱਗੂਗਾ।
ਹਮ। ਹਾਂਜੀ ਉਹ ਤੇ ਹੈ, ਪਰ ਸਾਂਭਣ ਦਾ ਬੜਾ ਇਹਦਾ ਹੁੰਦਾ।
ਤੇ ਕੋਈ ਗੱਲ ਨਹੀਂ, ਇਹੋ ਦਿਨ ਹੁੰਦੇ ਪਾਉਣ ਦੇ, ਗਾਂਹ ਹੋ ਕੇ ਤੇ ਆਪੇ ਸਾਂਭ ਸਾਂਭ ਰੱਖੀਦਾ ਵਾ ਵੀ ਕੋਈ ਨਹੀਂ ਕੀ ਪਾਉਣਾ ਵਾ।
ਹਾਂਜੀ। ਹਾਂਜੀ ਉਹ ਤੇ ਹੈ। ਚਲੋ ਕੋਈ ਨਹੀਂ, ਫਿਰ ਮੈਂ ਪਾ ਜਾਂਦੀ ਹਾਂ ਸੈੱਟ ਤੇ ਚੂੜੀਆਂ।
ਤੇ ਪੈਸੇ ਨਾ ਮੈਂ ਲਖਬੀਰ ਨੂੰ ਦੇਤੇ ਆ,
ਕੋਈ ਗੱਲ ਨਹੀਂ, ਉਹਨਾਂ ਨੂੰ ਦੇ ਤੇ ਵਧੀਆ ਸਗੋਂ।
ਤੇ ਖਾਣ ਨੂੰ ਕੁਛ ਲੈ ਜਿਓ, ਹੱਥ ਲਮਕਾਉਂਦੇ ਨਾ ਜਾਇਓ।
ਨਹੀਂ, ਡੱਬਾ ਲੈ ਕੇ ਜਾਵਾਂਗੇ ਕਿ ਫਰੂਟ ਲੈ ਜਾਈਏ?
ਆਹੋ, ਡੱਬਾ ਵੀ ਲੈ ਜਿਓ ਤੇ ਫਰੂਟ ਵੀ ਲੈ ਜਿਓ, ਪਹਿਲੀ ਵਾਰ ਤੁਸੀਂ ਜਾਣਾ ਵਾ, ਖਾਲੀ ਹੱਥ ਜਾਂਦੇ ਚੰਗੇ ਨਹੀਂ ਲੱਗੀਦਾ।
ਠੀਕ ਠੀਕ ਹੈ ਮੰਮੀ।
ਤੇ ਬਾਕੀ ਜੇ ਤੂੰ ਕੋਈ ਚੀਜ਼ ਲੈਣੀ ਹੋਊਗੀ ਤਾਂ ਉੱਥੋਂ ਸ਼ਹਿਰੋਂ ਲੈ ਲਈ।
ਠੀਕ ਹੈ ਮੰਮੀ। ਹਾਂਜੀ, ਮੈਂ ਤਾਂ ਕਹਿੰਦੀ ਸੀ ਕਿ ਤੁਸੀਂ ਵੀ ਨਾਲ ਚੱਲਦੇ, ਅਸੀਂ ਆ ਹੀ ਜਾਣਾ ਸਾਰੀ ਦਿਹਾੜੀ।
ਉਹ ਕੋਈ ਗੱਲ ਨਹੀਂ, ਮੈਂ ਫੇਰ ਚੱਲ ਜੂੰਗੀ। ਹੁਣ ਇਹ ਆ ਵੀ ਇਹ ਵੀ ਬਾਹਰ ਕੰਮ ਕੁਮ ਕਰਨ ਡਏ ਆ, ਤੇ ਜੇ ਮੈਂ ਵੀ ਤੁਹਾਡੇ ਨਾਲ ਚੱਲ ਗਈ ਮਗਰ ਚਾਹ ਪਾਣੀ ਕਿਹਨੇ ਘੱਲਣਾ ਵਾ?
ਹਾਂਜੀ ਉਹ ਤੇ ਹੈ। ਹਾਂਜੀ ਉਹ ਤੇ ਹੈ।
ਤੁਸੀਂ ਜਾ ਕੇ ਹੋ ਆਓ, ਜੇ ਤਾਂ ਰਾਤ ਰਹਿਣਾ ਹੋਊ ਠੀਕ ਆ, ਤੇ ਜੇ ਸ਼ਾਮਾਂ ਨੂੰ ਆਉਣਾ ਨਾ ਤਾਂ ਟਾਈਮ ਨਾਲ ਉੱਧਰੋਂ ਤੁਰ ਪਿਓ ਫਿਰ।
ਠੀਕ। ਨਹੀਂ, ਫਿਰ ਟਾਈਮ ਨਾਲ ਹੀ ਆਵਾਂਗੇ, ਇੱਦਾਂ ਦੇਖਦੇ ਆ ਜਾ ਕੇ ਕੀ ਕਹਿੰਦੇ ਮੰਮੀ ਹੋਣੀ।
ਆਹੋ, ਅੱਧੀ ਰਾਤ ਨਾ ਘਰ ਆਇਓ ਕਿਉਂਕਿ ਸਮਾਂ ਨੀਗਾ ਚੰਗਾ ਹੈਗਾ, ਡਰ ਲੱਗਦਾ ਵਾ।
ਹਾਂਜੀ ਉਹ ਤੇ ਮੰਮੀ ਹੈ, ਸਮਾਂ ਤੇ ਵਾਕਈ ਨਹੀਂ ਚੰਗਾ ਹੈਗਾ।
ਆਹੋ, ਤੇ ਜਾਓ ਫਿਰ ਟਾਈਮ ਦੇ ਨਾਲ।
ਤਾਂ ਹੀ ਮੈਂ ਕਹਿੰਦੀ ਸੀ ਕਿ ਸੈੱਟ ਨਹੀਂ ਪਾਉਣਾ ਕਿ ਸਮਾਂ ਨਹੀਂ ਚੰਗਾ ਹੈਗਾ।
ਚੱਲ ਕੋਈ ਨੀ, ਤੁਸੀਂ ਗੱਡੀ 'ਚ ਜਾਣਾ ਵਾ, ਤੁਸੀਂ ਕਿਹੜਾ ਤੁਰ ਕੇ ਜਾਣਾ ਵਾ।
ਚਲੋ ਠੀਕ ਆ ਮੰਮੀ, ਫਿਰ ਮੈਂ ਇਹਨਾਂ ਨੂੰ ਕਹਿੰਦੀ ਹਾਂ ਤੇ ਚੱਲਦੇ ਫਿਰ ਅਸੀਂ।
ਆਹੋ, ਟਾਈਮ ਨਾਲ ਜਾਓ ਫਿਰ।
ਠੀਕ ਹੈ। ਲੈ ਆਹ ਵਧੀਆ ਹੋ ਗਿਆ, ਮੰਮੀ ਸੈੱਟ ਦੇ ਗਏ ਆ। ਚੱਲ ਪਾ ਕੇ ਜਾਊਂਗੀ ਨਾ ਤੇ ਟੋਰ ਜਿਹੀ ਬਣ ਜੂਗੀ। ਨਾਲੇ ਮੰਮੀ ਨੂੰ ਕੀ ਪਤਾ ਜਿਹੜੀ ਉੱਥੇ ਭਰਜਾਈ ਹੈ ਉਹਨੇ ਕਿੰਨਾ ਕੁ ਸੜਨਾ ਦੇਖ ਕੇ। ਉਹਨਾਂ ਨੇ ਉਹਨੇ ਤੇ ਮੈਨੂੰ ਪਾਈ ਸੀ ਨਾ ਇੱਕ ਚੇਨ ਜਿਹੀ, ਉਦੋਂ ਕਹਿੰਦੀ ਸੀ ਕਿ ਸੋਨਾ ਬੜਾ ਮਹਿੰਗਾ, ਤੈਨੂੰ ਕਿੱਟੀ ਸੈੱਟ ਹੀ ਪਾਓ ਚੇਨ ਜਿਹੀ ਦੇ ਵਿੱਚ ਮਾਸਾ ਕੁ ਲੋਕੜ ਪਾ ਕੇ ਦੇ ਦਿੱਤਾ। ਕੋਈ ਨਹੀਂ, ਅੱਜ ਸੈੱਟ ਵੇਖ ਕੇ ਨਾ ਤੈਨੂੰ ਸਾੜਾਂਗੀ ਮੈਂ ਜਰਾ ਚੰਗੀ ਤਰ੍ਹਾਂ। ਵੈਸੇ ਵੀ ਨਾ ਤੂੰ ਮੈਨੂੰ ਵੈ ਬੜਾ ਦੁਖੀ ਕੀਤਾ ਹੋਇਆ, ਕਦੀ ਕੋਈ ਗੱਲ ਕਰ ਲੈਂਦੀ ਮੰਮੀ ਨਾਲ, ਕਦੀ ਕੋਈ ਗੱਲ ਕਰ ਲੈਂਦੀ। ਤੈਨੂੰ ਲੱਗਦਾ ਹਰੇ ਹੁਣ ਮੈਂ ਘਰ 'ਚ ਨਹੀਂ ਹੈਗੀ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਦਾ? ਮੈਨੂੰ ਸਭ ਪਤਾ ਲੱਗਦਾ, ਮੰਮੀ ਮੇਰੇ ਨਾਲ ਫੋਨ 'ਤੇ ਗੱਲ ਕਰ ਲੈਂਦੇ ਆ। ਕੋਈ ਨਹੀਂ, ਜੇ ਤੂੰ ਅੱਜ ਸੇਵਾ ਨਾ ਨਾ ਕੀਤੀ ਇਹਨਾਂ ਦੀ, ਫਿਰ ਤੈਨੂੰ ਮੈਂ ਦੱਸਾਂਗੀ ਚੰਗੀ ਤਰ੍ਹਾਂ। ਚੱਲ ਹੁਣ ਸੈੱਟ ਪਾ ਕੇ ਤੇ ਇਹਨਾਂ ਨੂੰ ਕਹਿੰਦੀ ਹਾਂ ਕਿ ਚੱਲੀਏ ਆਪਾਂ, ਲੇਟ ਹੁੰਦੇ ਹਾਂ, ਫਰੂਟ ਵੀ ਲੈਣਾ ਤੇ ਡੱਬੇ ਵੀ ਲੈਣਾ ਰਸਤੇ 'ਚ।
ਇੱਦਾਂ ਕਰਦੀ ਹਾਂ, ਸੈੱਟ ਨਾ ਗੱਡੀ 'ਚ ਪਾਵਾਂਗੀ, ਅੱਜ ਕੱਲ੍ਹ ਜ਼ਮਾਨਾ ਕਿਹੜਾ ਪਾ ਕੇ ਜਾਣ ਦਾ ਘਰੋਂ।
ਹਾਂਜੀ, ਹੋ ਗਏ ਤਿਆਰ?
ਹਾਂਜੀ ਹੋ ਗਈ। ਮੰਮੀ ਸੈੱਟ ਫੜਾ ਕੇ ਗਏ ਸੀ ਅਤੇ ਕਹਿੰਦੇ ਸੀ ਪਾ ਲਈ, ਅਤੇ ਮੇਰਾ ਨਾ ਜੀਅ ਜਿਹਾ ਨਹੀਂ ਕਰਨ ਦਾ ਪਾਉਣ ਦਾ। ਮੈਂ ਕਿਹਾ ਅੱਜ ਕੱਲ੍ਹ ਜ਼ਮਾਨਾ ਨਹੀਂ ਠੀਕ ਹੈਗਾ, ਗੱਡੀ 'ਚ ਕੀ ਸੈੱਟ ਪਾਉਣਾ, ਰਸਤੇ 'ਚੋਂ ਨਾ ਡੱਬਾ ਅਤੇ ਫਰੂਟ ਲੈਣੇ ਆ, ਉਦੋਂ ਉਤਰਨਾ ਤਾਂ ਹੈ ਹੀ ਆ। ਅਤੇ ਫਿਰ ਸੈੱਟ ਮੈਂ ਇੱਦਾਂ ਕਰਾਂਗੀ, ਗੱਡੀ 'ਚ ਪਾ ਲਾਂਗੀ, ਜਦੋਂ ਘਰ ਲਾਗੇ ਆਵਾਂਗੇ।
ਚੱਲ ਕੋਈ ਨਹੀਂ, ਜੇ ਫੜਾਇਆ ਵਾ ਤੇ ਹੁਣੇ ਪਾ ਲਾ, ਕਿਹੜੀ ਗੱਲ।
ਹੁਣ ਇਹ ਨਹੀਂ ਪਾਉਣਾ ਹੈਗਾ, ਬਾਹਰ ਜਦੋਂ ਉਤਰਨਾ ਫਰੂਟ ਵਗੈਰਾ ਲੈਣ, ਲੋਕਾਂ ਦੀ ਸੌ ਨਜ਼ਰਾਂ ਹੁੰਦੀਆਂ,
ਉਹ ਐਡੀ ਨਹੀਂ ਕੋਈ ਗੱਲ, ਧੌਣ ਲਾ ਕੇ ਲੈ ਚੱਲਿਆ ਦੱਸ ਕੋਈ।
ਕੀ ਪਤਾ ਲੱਗ ਲੈ ਜੇ।
ਕੁਛ ਨਹੀਂ ਹੁੰਦਾ, ਐਡੀ ਨਹੀਂ ਕੋਈ ਗੱਲ ਹੈਗੀ।
ਨਹੀਂ ਤੁਸੀਂ ਰਹਿਣ ਦਿਓ। ਅੱਛਾ ਮੇਰੀ ਗੱਲ ਸੁਣੋ, ਮੰਮੀ ਆਈ ਸੀ ਨਾ ਮੇਰੇ ਵੱਲ, ਕਹਿੰਦੇ ਸੀ ਜੇ ਰਾਤ ਰਹਿਣਾ ਹੋਇਆ ਤਾਂ ਫਿਰ ਦੇਰ ਰਹਿ ਲਿਓ, ਅਤੇ ਜੇ ਰਾਤ ਨਹੀਂ ਰਹਿਣਾ ਹੋਇਆ ਤਾਂ ਫਿਰ ਟਾਈਮ ਨਾਲ ਆ ਜਿਓ।
ਹੂੰ ਹੂੰ ਤੇ ਫਿਰ ਵੇਖ ਲੈ ਤੇਰੀ ਕਿੱਦਾਂ ਮਰਜ਼ੀ ਹੈਗੀ। ਵੈਸੇ ਯਾਰ ਸਵਾ ਦਿਹਾੜੀ ਲੈ ਆਉਂਦੇ ਹਾਂ।
ਚੱਲ ਇੱਦਾਂ ਕਰ ਲੈਂਦੇ, ਪਰ ਅਗਲੀ ਵਾਰ ਜਾਵਾਂਗੇ ਫਿਰ ਦੋ ਤਿੰਨ ਦਿਨ ਰਹਿ ਕੇ ਆਵਾਂਗੇ।
ਫਿਰ ਮੈਂ ਤੁਹਾਨੂੰ ਛੱਡ ਕੇ ਆਊਂਗਾ, ਫਿਰ ਤੁਸੀਂ ਰੁਕ ਜਿਓ ਭਾਵੇਂ।
ਇੱਦਾਂ ਕਰ ਲਿਓ, ਹਾਂ ਇੱਦਾਂ ਕਰ ਲਾਂਗੇ।
ਆਹੋ, ਹੁਣ ਇੱਦਾਂ ਕਰਦੇ ਸਵਾ ਦਿਹਾੜੀ ਵਾਲਾ ਕੰਮ ਕਰ ਲੈਂਦੇ।
ਆਹੋ ਮੈਂ ਚੂੜੀਆਂ ਤੇ ਪਾ ਲਏ, ਗਜਰੇ ਮੈਂ ਪਾ ਲਏ ਸੀ ਸੋਨੇ ਵਾਲੇ, ਅਤੇ ਸੈੱਟ ਮੈਂ ਕਿਹਾ ਬਾਅਦ 'ਚ ਪਾ ਲਵਾਂਗੀ।
ਨਾਲੇ ਮੈਂ ਇਹਦੀ ਛੁੱਟੀ ਅੱਜ ਦੀ ਲਈ ਹੈ ਨਾ।
ਠੀਕ ਹੈ ਠੀਕ ਹੈ।
ਕੱਲ੍ਹ ਨੂੰ ਫਿਰ ਮੈਂ ਜਾਣਾ ਵਾ, ਕੋਈ ਕਲਾਇੰਟ ਹੈਗੇ, ਉਹਨਾਂ ਨੂੰ ਮਿਲਣਾ ਵਾ ਗੁਰਦਾਸਪੁਰ।
ਅੱਛਾ
ਹਾਂ, ਤੇ ਇੱਦਾਂ ਕਰ, ਫੜ ਸਮਾਨ ਪਾ ਫਿਰ ਇਹਦੇ ਵਿੱਚ।
ਮੈਂ ਉਹੀ ਸੋਚਣ ਦੀ ਅਤੇ ਮੈਂ ਕੀ ਕਹਿਣ ਦੀ ਸੀ ਕਿ ਡੈਡੀ ਤਾਂ ਘਰੇ ਨਹੀਂ ਹੈਗੇ ਅਤੇ ਡੈਡੀ ਨੂੰ ਫਿਰ ਕਿੱਦਾਂ?
ਕੋਈ ਗੱਲ ਨਹੀਂ, ਦੱਸ ਦੇਣਾ ਆਪੇ ਮੰਮੀ ਨੇ।
ਮੰਮੀ ਦੱਸ ਦੇਣਗੇ ਨਾ।
ਪੈਸੇ ਮੈਨੂੰ ਮੰਮੀ ਨੇ ਦੇ ਦਿੱਤੇ ਸੀ।
ਠੀਕ ਹੈ ਠੀਕ ਹੈ। ਆਹੋ ਮੈਨੂੰ ਦੱਸਣ ਦੇ ਸੀ ਕਿ ਲਖਬੀਰ ਨੂੰ ਪੈਸੇ ਦੇ ਤੇ ਆ ਅਤੇ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਈ ਦੱਸ ਦੇ।
ਹਾਂ,
ਮੈਂ ਕਿਹਾ ਮੰਮੀ ਹਜੇ ਇੰਨਾ ਸਮਾਨ ਮੇਰੇ ਕੋਲ ਪਿਆ ਏ, ਵਾਧੂ ਹੈਗਾ, ਮੈਨੂੰ ਕੀ ਲੋੜ ਹੋਣੀ ਹੁਣੇ ਇੰਨੇ ਸਾਰਾ।
ਤੇ ਚੱਲ ਜੇ ਲੋੜ ਪਊ ਤੇ ਦੱਸ ਦੀ ਫਿਰ, ਕਿਹੜੀ ਗੱਲ ਵਾ, ਜਾਣਾ ਉੱਧਰ ਦੀ ਆ।
ਚੱਲ ਕੋਈ ਗੱਲ ਨਹੀਂ, ਰਸਤੇ 'ਚ ਦੇਖ ਲਾਂਗੇ, ਉੱਥੋਂ ਨਿਕਲਾਂਗੇ ਤਾਂ ਫੇਰ ਹੀ ਆ।
ਹਾਂ,
ਤੁਹਾਨੂੰ ਪਤਾ ਅੱਜ ਪੇਕੇ ਚੱਲੀ ਆ ਅਤੇ ਚੁਗਲੀਆਂ ਨਹੀਂ ਕਰਨੀਆਂ ਮਾਵਾਂ ਧੀਆਂ ਨੇ।
ਤੇ ਚੱਲ ਕੋਈ ਗੱਲ ਨਹੀਂ, ਕਰ ਲੈ ਜਿੰਨੀਆਂ ਕਰਨੀਆਂ।
ਚਲੋ ਫਿਰ ਚੱਲੀਏ, ਚਲੋ।
ਚੱਲ ਠੀਕ ਆ, ਆ ਜਾਓ।
ਨਾਲੇ ਮੇਰੀ ਸੁਣੋ ਗੱਲ ਇੱਕ, ਇੱਧਰ ਗੱਲ ਸੁਣੋ, ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਹਾਂ,
ਤੁਸੀਂ ਮੇਰੇ ਨਾਲ ਮੈਚਿੰਗ ਕਿਉਂ ਨਹੀਂ ਕੀਤੀ?
ਉਹ ਛੱਡ, ਮੈਜਿਕ ਨਾਲ ਕੀ ਬਹੁਤਾ ਪਿਆਰ ਹੋ ਜਾਂਦਾ ਦੱਸ।
ਕੀ ਛੱਡ, ਇਹ ਕੀ ਗੱਲ ਹੋਈ?
ਐਡੀ ਨਹੀਂ ਗੱਲ ਹੈਗੀ।
ਜਦੋਂ ਨਵਾਂ ਵਿਆਹ ਜੋੜਾ ਹੋਵੇ ਨਾ, ਮੈਚਿੰਗ ਕਰਦਾ ਹੁੰਦਾ ਆਪਸ 'ਚ।
ਉਹ ਕੁਛ ਨਹੀਂ ਹੁੰਦਾ, ਇੰਨੇ ਨਾਲ ਕੀ ਘਰ ਵਾਲੀ ਆਪਣੀ ਹੋ ਜਾਂਦੀ ਬਹੁਤੀ।
ਇਹ ਤੇ ਗੱਲ ਹੀ, ਚੱਲ ਕੋਈ ਨਹੀਂ, ਉਹ ਤੇ ਮੈਂ
ਇਹ ਕਿ ਪਛਾਣ ਚਿੰਨ੍ਹ ਆ ਵੀ ਜਿਹਨੇ ਪੱਗ ਜਿਹਦੇ ਨਾਲ ਦੀ ਬੰਨੀ ਹੋਵੇ ਉਹਦੇ ਨਾਲ ਦੀ ਘਰ ਵਾਲੀ।
ਉਹ ਨਹੀਂ ਨਹੀਂ, ਅੱਜ ਕੱਲ੍ਹ ਟਰੈਂਡ ਚੱਲਦਾ ਨਾ।
ਕਈ ਵਾਰੀ ਕਿਸੇ ਹੋਰ ਨਾਲ ਵੀ ਪੱਗਾਂ ਰਲ ਜਾਂਦੀਆਂ ਸੀ।
ਹੂੰ, ਨਹੀਂ ਨਹੀਂ, ਏਡੀ ਵੀ ਨਹੀਂ ਗੱਲ ਹੁੰਦੀ, ਉਹ ਮੈਂ ਮਜ਼ਾਕ ਕਰਨ ਦੀ ਸੀ।
ਤੇ ਹੋਰ
ਚਲੋ ਕੋਈ ਗੱਲ ਨਹੀਂ, ਚਲੋ ਚੱਲਦੇ ਹਾਂ ਫਿਰ।
ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਰਮਨ, ਗੱਡੀ ਨਹੀਂ ਆਪਣੀ ਲੱਭਣੀ, ਕਿੱਥੇ ਆ ਨਿਆਣੇ?
ਹਾਂਜੀ। ਨਿਆਣਿਆਂ ਕਿੱਥੇ ਹੋਣਾ ਵਾ, ਉਹ ਕਹਿਣ ਡੇ ਸੀ ਕਿੰਨੇ ਦਿਨਾਂ ਦੀ ਮੈਂ ਫੇਰਾ ਪਾਉਣ ਜਾਣਾ ਵਾ।
ਅੱਛਾ,
ਮੰਮੀ ਮੇਰੀ ਕਹਿਣ ਡਈ ਆ ਵੀ ਆਓ ਆਓ, ਤੇ ਉਹ ਫੇਰਾ ਪਾਉਣ ਗਏ ਆ ਦੋਵੇਂ ਜਣੇ। ਮੈਨੂੰ ਕਹਿੰਦੇ ਸੀ ਨਾਲ ਚੱਲੋ, ਤੇ ਮੈਂ ਕਿਹਾ ਨਾਲ ਨੀ ਗਾ ਜਾਇਆ ਜਾਣਾ, ਡੈਡੀ ਤੇਰੇ ਬਾਹਰ ਕੰਮ ਕਰਨ ਡਏ ਆ ਤੇ ਮੈਂ ਚਾਹ ਪਾਣੀ ਬਾਹਰ ਘੱਲਣਾ ਵਾ।
ਤੇ ਮੇਰੇ ਨਾਲ ਤੇ ਗੱਲ ਹੀ ਨਹੀਂ ਕੀਤੀ ਲਖਬੀਰ ਨੇ ਵੀ ਅਸੀਂ ਜਾਣਾ ਵਾ ਜਾਂ ਕਿੱਦਾਂ ਵਾ।
ਉਹ ਫਿਰ ਮੈਨੂੰ ਪੁੱਛ ਲਿਆ ਸੀ ਨਾ, ਤੇ ਮੈਂ ਕਿਹਾ ਜਾਓ ਜਾ ਕੇ ਹੋ ਆਓ। ਰੋਜ਼ ਹੀ ਆਂਦੀ ਸੀ ਮੰਮੀ ਦਾ ਫੋਨ ਆਉਣ ਡਿਆ, ਫੋਨ ਆਉਣ ਡਿਆ, ਤੇ ਮੈਂ ਕਿਹਾ ਜਾਓ ਹੋ ਆਓ ਫਿਰ।
ਚੱਲ ਵਧੀਆ ਕੀਤਾ ਚੱਲ ਗਿਆ ਤੇ।
ਆਹੋ ਜਾਣਾ ਤੇ ਹੈ ਹੀਗਾ,
ਓਏ ਆਹੋ, ਉਹ ਵੀ ਉਡੀਕਦੇ ਸੀ, ਫੋਨ ਕਰੀ ਜਾਂਦੇ ਸੀ ਇਹਨਾਂ ਨੂੰ ਵੀ ਆਇਓ ਆਇਓ।
ਤਾਂ ਕਰਕੇ ਹੀ ਮੈਂ ਕਿਹਾ ਜਾਓ। ਉਹੀ ਗੱਲ ਵਾ ਨਾ, ਆਹੋ ਇੱਕ ਦੋ ਵਾਰ ਹੀ ਹੁੰਦਾ ਵਾ ਜ਼ਿਆਦਾ ਜਿਹੜੀ ਜਾਣ ਆਉਣ ਦਾ, ਮੁੜ ਕੇ ਜਦੋਂ ਮਰਜ਼ੀ ਜਾਣ ਤੇ ਜਦੋਂ ਮਰਜ਼ੀ ਆਉਣ।
ਠੀਕ ਠੀਕ, ਚਲੋ ਚੰਗਾ ਹੋ ਗਿਆ ਚਲ ਗਏ ਤੇ।
ਆਹੋ ਤੇ ਹੋਰ ਬਾਹਰ ਦਾ ਕੰਮ ਮੁੱਕ ਗਿਆ ਵਾ?
ਆਹ ਬਾਹਰ ਦਾ ਮੁੱਕਿਆ,
ਚਾਹ ਪਾਣੀ ਖੜਨਾ ਬਾਹਰ ਕਿ ਨਹੀਂ?
ਚਾਹ ਰਹਿਣ ਹੀ ਦੇ ਯਾਰ। ਰਮਨ ਮੈਨੂੰ ਉਡੀਕ ਕੇ ਜਾਂਦਾ ਤੇ ਮੈਂ ਉਹਨੂੰ ਪੈਸਾ ਧੇਲਾ ਤੇ ਦਿੰਦਾ।
ਉਹ ਕੋਈ ਗੱਲ ਨੀ, ਪੈਸੇ ਮੈਂ ਦੇਤੇ ਸੀਗੇ, ਪੈਸੇ ਦੇ ਕੇ ਘੱਲਿਆ ਵਾ, ਫਿਕਰ ਕਿਉਂ ਕਰਦੇ ਜੇ? ਮੈਨੂੰ ਵੀ ਪਤਾ ਪਹਿਲੀ ਵਾਰ ਜਾਣਾ ਉਹਨਾਂ ਨੇ।
ਉਹ ਉਹਨਾਂ ਨੂੰ ਕਹਿਣਾ ਸੀ ਡੱਬੇ ਡੁੱਬਾ ਲੈ ਆਂਦੇ ਜਾਂਦੇ।
ਉਹ ਮੈਂ ਕਿਹਾ ਸਾਰਾ ਕੁਛ ਡੱਬਾ ਲੈ ਕੇ ਜਾਇਓ, ਫਰੂਟ ਲੈ ਜਾਇਓ ਨਾਲ ਕੋਈ, ਆਂਦੇ ਕੋਈ ਗੱਲ ਨੀ ਲੈ ਜਾਂਗੇ।
ਓਏ ਇਹੋ ਉਹ ਨਿਆਣੇ, ਉਹਨਾਂ ਨੂੰ ਅਜੇ ਪਤਾ ਨਹੀਂ ਆ।
ਕੋਈ ਨੀ ਦੱਸਤਾ ਵਾ, ਲੈ ਕੇ ਹੀ ਜਾਣਗੇ। ਤੁਸੀਂ ਆਓ ਰੋਟੀ ਪਾਣੀ ਖਾਓ।
ਚੱਲ।
ਲਓ ਜੀ, ਆਪਾਂ ਪਹੁੰਚ ਗਏ ਹੁਣ ਮੰਮੀ ਦੇ ਘਰੇ। ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਆ, ਆ ਗਏ ਆ।
ਆਹੋ, ਖੁਸ਼ੀ ਹੁੰਦੀ ਆ।
ਹੋਰਨ ਮਾਰੋ, ਖੋਲ ਲੈਣਾ ਵੀਰ ਜੀ ਹੋਣੇ ਘਰੇ।
ਵੇਖਾਂ ਭਲਾ ਕੌਣ ਵਾ, ਕੌਣ ਹਾਰਨ ਮਾਰਨ ਡਿਆ। ਲੈ ਆ ਗਈ ਮਾਤਾ ਦੀ ਧੀ। ਹੈਂ, ਅੱਤ ਚੁੱਕੀ ਇਹਨੇ, ਕਿਤੇ ਗੱਲ ਨਹੀਂ ਕਰਨ ਵਾਲੀ। ਚੱਲ ਖੋਲਾਂ ਗੇਟ, ਮਾਈ ਵੇਂਦੀ ਹੋਣੀ ਡਿੱਪਰ ਡਿੱਪਰ। ਵੇਖਾਂ ਕਿੱਦਾਂ ਗੱਡੀ ਤੇ ਆਈ ਆ। ਹੂੰ, ਬੜੀ ਆਕੜ ਵਿਖਾ ਲੈਣੀ ਅੱਜ ਆਪਣੀ, ਮੈਂ ਬੜੀ ਵੱਡੀ ਗੱਡੀ ਤੇ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਠੀਕ ਠਾਕ?
ਹਾਂਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਜੇ?
ਹਾਂਜੀ ਹਾਂਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਆਜੋ ਆਜੋ। ਲੈ ਅੰਦਰ ਜਾ ਕੇ ਵੇਹਨੀ ਆ ਨਾ ਕੀ ਲੈ ਕੇ ਆਈ ਆ, ਮਜਾਜ ਤੇ ਬੜੀ ਆ।
ਮੰਮੀ, ਮੰਮੀ ਕਿੱਥੇ ਭਾਬੀ ਜੀ?
ਮੰਮੀ ਨਾ ਉਹ ਗੁਆਂਢੀਆਂ ਦੇ ਘਰ ਗਏ ਜਰਾ ਕੁ, ਤੁਸੀਂ ਬੈਠੋ ਮੈਂ ਲਿਆਉਣੀ ਆ ਪਾਣੀ ਤੇ ਫਿਰ ਆ ਜਾਂਦੇ ਮੰਮੀ ਵੀ।
ਅੱਛਾ ਅੱਛਾ, ਕੋਈ ਨੀ, ਆਜੋ ਬੈਠੋ।
ਬਹਿ ਜਾਓ ਬਹਿ ਜਾਓ ਤੁਸੀਂ। ਲੈ ਲੈ ਹੀ ਸੜਿਆ ਜਾ ਵੇਸਣ ਚੁੱਕ ਕੇ ਨਾ, ਕੋਈ ਸਵਾਦ ਦਾ ਡੱਬਾ ਨਾ ਲੱਭਾ, ਸੋਨਾ ਤੇ ਇੰਨਾ ਪਾ ਕੇ ਆਈ ਏ, ਕੋਈ ਗੱਲ ਨਹੀਂ ਕਰਨ ਵਾਲੀ। ਇੰਨਾ ਸੋਨਾ ਪੈ ਗਿਆ ਇਹਨੂੰ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਚੱਲ ਕੋਈ ਨਾ, ਕੀ ਪਤਾ ਝੂਠਾ ਹੀ ਪਾਇਆ ਹੋਣਾ ਵਾ। ਹੁਣ ਮਾਈ ਪਤਾ ਨਹੀਂ ਕਿੱਥੇ ਨਿਕਲ ਗਈ ਆ। ਏਦਾਂ ਕਰਦੀ ਆ, ਪਾਣੀ ਤੇ ਮੈਂ ਗਲਾਸਾਂ 'ਚ ਪਾਇਆ ਹੀ ਆ, ਪਾਣੀ ਫੜਾ ਦਿੰਨੀ ਆ ਠੰਡਾ ਠੰਡਾ, ਮੈਂ ਨਹੀਂ ਦੇਣਾ ਇਹਨਾਂ ਨੂੰ। ਆ ਲਓ।
ਹੋਰ ਭਾਬੀ ਜੀ ਠੀਕ ਠਾਕ? ਵੀਰ ਜੀ ਕਿੱਥੇ ਗਏ ਨੇ?
ਹਾਂ ਸਭ ਠੀਕ ਠਾਕ। ਵੀਰ ਜੀ ਵੀ ਇੱਥੇ ਬੰਬੀ ਵਾਲੀ ਗਏ ਆ, ਆ ਜਾਂਦੇ ਆ, ਕੋਈ ਗੱਲ ਨਹੀਂ।
ਠੀਕ ਹੈ, ਤੇ ਮੰਮੀ ਨੂੰ ਆਵਾਜ਼ ਮਾਰ ਦੇਣੀ ਸੀ।
ਕੋਈ ਗੱਲ ਨਹੀਂ, ਹੁਣੇ ਗਏ ਹਜੇ, ਆ ਜਾਂਦੇ ਆ।
ਕਦੋਂ ਦਾ ਤੇ ਮੰਮੀ ਕਹਿੰਦੀ ਮੈਂ ਤੈਨੂੰ ਉਡੀਕ ਕਰਨੀ ਆ, ਉਡੀਕ ਕਰਨੀ, ਆਈ ਨੀ ਆਈ ਨੀ, ਤੇ ਹੁਣ ਜੇ ਮੈਂ ਆ ਗਈ ਆ ਤੇ ਹੁਣ ਮੰਮੀ ਚਲੇ ਗਏ।
ਚੱਲ ਕੋਈ ਗੱਲ ਨਹੀਂ, ਆਉਣੀ ਵਾਲੇ ਹੋਣੇ ਆ। ਹੁਣ ਆਵਾਜ਼ਾਂ ਮਾਰਦੀ ਮੈਂ ਕਿਹੜੀ ਚੰਗੀ ਲੱਗਣੀ ਆ, ਐਵੇਂ ਕਹਿਣਗੇ ਵੀ ਸਾਡੇ ਘਰ ਆਈ ਆ ਤੇ ਨਾ ਉਹ ਮਗਰ ਆਵਾਜ਼ਾਂ ਮਾਰਨ ਡੈ ਪਈ ਆ।
ਹਾਂ, ਨਹੀਂ ਉਹ ਤੇ ਹੈ, ਚਲੋ
ਕੋਈ ਨਹੀਂ ਬੈਠੋ ਤੁਸੀਂ, ਮੈਂ ਚਾਹ ਬਣਾਉਣੀ ਉਹਨਾਂ ਚਿਰ, ਉਹਨਾਂ ਚਿਰ ਆ ਜਾਣਾ ਮੰਮੀ ਨੇ।
ਠੀਕ ਹੈ, ਕੋਈ ਗੱਲ ਨੀ।
ਆ ਵੇਖ ਲਓ, ਤੈਨੂੰ ਨੀ ਪਤਾ ਜਵਾਈ ਭਾਈ ਨੇ ਆਉਣਾ, ਪਹਿਲੀ ਵਾਰ ਫੇਰਾ ਪਾਉਣ ਤੇ ਆ ਪਾਣੀ ਚੱਕ ਲਿਆ ਗਲਾਸਾਂ 'ਚ। ਇਹ ਨਾ ਮੰਮੀ ਦਾ ਫਿਰ ਮੰਮੀ ਨੀ ਨਾ ਘਰ ਹੈਗੀ ਤਾਂ ਲੈ ਕੇ ਆਈ ਹੈ। ਜੇ ਕਿਤੇ ਮੰਮੀ ਘਰ ਹੁੰਦੀ ਨਾ, ਫਿਰ ਤੇ ਜੂਸ ਆਉਣਾ ਸੀ ਦੇਖੇ।
ਉਹ ਚੱਲ ਕੋਈ ਗੱਲ ਨਹੀਂ ਯਾਰ, ਉਹ ਅਸੀਂ ਕਿਹੜਾ ਕਦੀ ਕੀ- ਕੀਤਾ ਨਹੀਂ ਆ।
ਕੋਈ ਗੱਲ ਨਹੀਂ, ਵੈਸੇ ਨਾ ਸਾਨੂੰ ਵੇਖ ਕੇ ਨਾ ਸੜਦੀ ਹੈ।
ਉਹ ਚੱਲ ਕੁਛ ਨਹੀਂ ਹੁੰਦਾ, ਐਵੇਂ ਨਾ ਇੱਦਾਂ ਕਰੀ ਜਾ।
ਮੈਂ ਕਿਹੜਾ ਇੱਦਾਂ ਕਰਨ ਦੀ ਆ, ਵੈਸੇ ਗੱਲ ਕੀਤੀ। ਕੋਈ ਨਹੀਂ, ਮੰਮੀ ਨੂੰ ਆ ਲੈਣ ਦਿਓ, ਮੰਮੀ ਨੂੰ ਦੱਸੂਗੀ ਨਾ ਕਿ ਪਾਣੀ ਲੈ ਕੇ ਆਈ ਹੈ।
ਉਹ ਕੋਈ ਗੱਲ ਨਹੀਂ, ਫੇਰਾ ਪਾਉਣਾ ਹੀ ਆ, ਦੁੱਖ ਸੁੱਖ ਵਾਲੀਆਂ ਗੱਲਾਂ ਕਰੀ, ਐਵੇਂ ਨਾ ਤੂੰ ਇੱਦਾਂ ਦੀਆਂ ਗੱਲਾਂ ਕਰਨ ਲੱਗ ਪਈ ਮੁੜ ਕੇ ਉਹਨਾਂ ਨਾਲ ਹਾਂ।
ਚਲੋ ਠੀਕ ਆ, ਤੁਸੀਂ ਵੀ ਨਾ ਹੁਣ ਭਾਬੀ ਦੀ ਸਾਈਡ ਨਾ ਲਓ, ਮੈਂ ਜਾਣਦੀ ਹਾਂ ਉਹਨੂੰ ਕਿੱਥੋਂ ਬੋਲਦੀ ਆ, ਤੁਹਾਨੂੰ ਨਹੀਂ ਪਤਾ ਹਜੇ ਉਹਦੇ ਸੁਭਾਅ ਦਾ।
ਉਹ ਚੱਲ ਗੁਰੂਆ, ਮੈਂ ਆਇਆ ਤੇਰੇ ਨਾਲ, ਹੁਣ ਵੱਧ ਘੱਟ ਗੱਲ ਨਾ ਕਰੀ।
ਠੀਕ ਆ।
ਹਾਂ।
ਚਲੋ ਫਿਰ ਦੇਖਦੇ ਮੰਮੀ ਆਉਂਦੇ ਤੇ ਫਿਰ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਹੋਰ ਉਹਦੇ ਕਿੱਦਾਂ?
ਠੀਕ ਠਾਕ ਜੇ?
ਵਧੀਆ ਵਧੀਆ, ਠੀਕ ਠਾਕ, ਤੂੰ ਦੱਸ ਕਿੱਦਾਂ?
ਬਸ ਵਧੀਆ, ਤੁਸੀਂ ਦੱਸੋ?
ਬਸ ਬਾਊ ਆਪਣਾ ਵੀ ਠੀਕ ਠਾਕ ਆ।
ਠੀਕ ਆ ਠੀਕ ਆ।
ਹੋਰ ਕਿੱਦਾਂ ਚੱਲਦੀ ਪੜ੍ਹਾਈ?
ਪੜ੍ਹਾਈ ਬਸ ਵਧੀਆ।
ਹੋ ਗਈ ਪਲੱਸ ਟੂ?
ਨਾ, ਐਤਕੀ ਦੇਣਾ ਪੇਪਰ ਪਲੱਸ ਟੂ ਦੇ।
ਅੱਛਾ ਅੱਛਾ, ਚੱਲ ਵਧੀਆ ਵਧੀਆ।
ਹਾਂਜੀ।
ਫਿਰ ਅੱਗੇ ਕੀ ਸੋਚਿਆ?
ਅੱਗੇ ਮੈਂ ਸੋਚਣਾ ਆਈਲੈਟਸ ਕਰ ਲੈਂਦਾ, ਬਾਹਰ ਬੂਰ ਚੱਲ ਜਾਂਗਾ।
ਬਾਹਰ ਜਾਣ ਦਾ ਮਨ ਆ?
ਹਾਂਜੀ।
ਗੁਰੂਆ ਜਿੰਨੀ ਤੇਰੀ ਹਾਈਟ ਆ ਤੇ ਤੂੰ ਦੱਸ ਕੋਈ ਵੇਖ ਇੱਥੇ ਕੋਈ ਨੌਕਰੀ ਨੌਕਰੀ ਭਰਤੀ ਵੇਖ ਕੋਈ।
ਉਹ ਨਹੀਂ ਨਹੀਂ, ਭਰਤੀ ਤੇ ਔਖਾ, ਉੱਥੇ ਦੌੜਾਂ ਧਾੜ ਨਹੀਂ ਨਿਕਲਣੀ, ਮਿਹਨਤ ਬੜੀ ਚਾਹੀਦੀ ਉਹਦੇ ਲਈ।
ਉਹ ਮਿਹਨਤ ਚਾਹੀਦੀ ਆ, ਇਹ ਤੂੰ ਹੈ ਦਸ ਪਲੱਸ ਟੂ ਜਾਂ
ਹਾਂਜੀ।
ਤੇ ਮੁੰਡੇ ਤੇ ਲੱਭਦੇ ਆ ਵੀ ਨੌਕਰੀਆਂ ਕਿਤੇ ਸਾਨੂੰ ਇੱਥੇ ਮਿਲ ਜਾਣ।
ਹਾਂਜੀ।
ਵੈਸੇ ਇੱਕ ਦੋ ਟਰਾਈ ਤੈਨੂੰ ਮਾਰਨੀ ਚਾਹੀਦੀ ਵੈਸੇ।
ਨਹੀਂ, ਵੈਸੇ ਪੀ ਟੀ ਮੈਂ ਕਹਿੰਦਾ ਇੱਕ ਵਾਰੀ ਕਰਕੇ ਵੇਖ ਲੈਂਦੇ ਹਾਂ।
ਉਹ ਚੱਲ ਉਹ ਵਾਲੇ ਆਪਸ਼ਨ ਤੇ ਚੱਲ ਹੈ ਹੀ ਆ ਬੰਦੇ ਕੋਲ ਬਾਹਰ ਵਾਲੇ ਤੇ ਮੁੜ ਕੇ ਕਿਤੇ ਨਾ ਕਿਤੇ ਬੰਦਾ ਅੜ ਹੀ ਜਾਂਦਾ ਵਾ।
ਹਾਂਜੀ। ਹਾਂਜੀ ਹਾਂਜੀ।
ਪਰ ਇੱਧਰ ਵਾਲੀ ਨੌਕਰੀ ਨਾਲ ਦੀ ਰੀਸ ਨਹੀਂ ਆ।
ਹਾਂਜੀ ਹਾਂਜੀ।
ਹੁਣ ਮੈਂ ਵੀ ਤੇਰੇ ਸਾਹਮਣੇ ਕਰਦਾ ਹੀ ਆ ਨੌਕਰੀ ਇੱਥੇ, ਤੇ ਘਰ ਦੇ ਘਰ ਰਹੀਦਾ, ਜੀਆਂ 'ਚ ਰਹੀਦਾ, ਨਾਲੇ ਵਧੀਆ।
ਹੂੰ।
ਬਾਹਰ ਜਾ ਕੇ ਤੇ ਬੰਦਾ ਬੱਝ ਜਾਂਦਾ,
ਹਾਂਜੀ, ਗੱਲ ਤੁਹਾਡੀ ਵੀ ਸਹੀ ਆ।
ਪਰ ਨਾਲੇ ਘਰਦਿਆਂ ਦੇ ਦੂਰ ਰਹਿਣਾ।
ਹਾਂਜੀ ਹਾਂਜੀ।
ਹਾਂ, ਮੈਂ ਤਾਂ ਸਗੋਂ ਤੈਨੂੰ ਇਹੀ ਕਹਿਣ ਡਿਆ ਵੀ ਚਲੋ ਵਧੀਆ ਵਾ ਜੇ ਤੈਨੂੰ ਇੱਥੇ ਨੌਕਰੀ ਮਿਲ ਜੂ ਤੇ ਹੋਰ ਕੀ ਚਾਹੀਦਾ।
ਨਹੀਂ ਕੋਈ ਨਹੀਂ, ਇੱਕ ਵਾਰੀ ਨੌਕਰੀ ਵੱਲ ਵੀ ਮਾਰ ਲਾਂਗੇ ਜ਼ੋਰ।
ਹਾਂ, ਇੱਕ ਵਾਰੀ ਕਰੀ ਜ਼ਰੂਰ ਇੱਕ ਵਾਰੀ ਟਰਾਈ।
ਹਾਂਜੀ।
ਚੱਲ ਕੋਈ ਗੱਲ ਨਹੀਂ, ਇੱਦਾਂ ਕਰਦਾ ਮੈਂ ਤੇਰੇ ਡੈਡੀ ਨਾਲ ਗੱਲ ਕਰਦਾ ਵਾਂ
ਹਾਂਜੀ। ਕਾਹਦੀ ਭਲਾ?
ਆਹੀ ਭਰਤੀ ਬਾਰੇ।
ਅੱਛਾ ਅੱਛਾ।
ਉਹ ਮੇਰਾ ਦੋਸਤ ਇੱਕ ਹੈਗਾ ਵਾ, ਉਹਨਾਂ ਦਾ ਕੈਂਪ ਵਾ, ਉਹ ਕਰਾਉਂਦੇ ਤਿਆਰੀ,
ਠੀਕ ਜੀ। ਅੱਛਾ। ਠੀਕ ਠੀਕ।
ਨਾਲੇ ਦੌੜ ਦਾੜ ਲਵਾਉਂਦੇ ਉੱਥੇ ਵਧੀਆ, ਤੇ ਨਾਲੇ ਐਂ ਸਰੀਰ ਕਰ ਦਿੰਦੇ ਫਿੱਟ ਪੂਰਾ, ਤੇ ਬੰਦੇ ਭਰਤੀ ਹੋ ਜਾਂਦੇ ਆ ਵੈਸੇ ਜਿਹੜੇ ਉਹਨਾਂ ਦੇ ਜਾਂਦੇ ਕੈਂਪ 'ਚ, ਇੰਨੀ ਕੁ ਤਿਆਰੀ ਕਰਾ ਦਿੰਦੇ ਆ।
ਅੱਛਾ। ਚਲੋ ਕੋਈ ਨਾ, ਕਰ ਲਿਓ ਗੱਲ ਤੁਸੀਂ।
ਹਾਂ ਠੀਕ,
ਹਾਂਜੀ। ਚਲੋ ਠੀਕ ਆ, ਫਿਰ ਮੈਂ ਜਾਂਦਾ ਬਾਹਰ ਮਾੜਾ ਜਿਹਾ।
ਚੱਲ ਲਾਇਆ ਚੱਕਰ, ਕੋਈ ਨਹੀਂ।
ਹਾਂਜੀ।
ਠੀਕ ਆ। ਬਾਹਰ ਜਾਣ ਵਾਲੇ ਮੁੰਡੇ ਦਾ ਧਿਆਨ ਆ। ਚਲੋ ਸਾਡੀ ਗੱਲ ਸਮਝਾਉਣਾ ਸੀ, ਬਾਕੀ ਮਰਜ਼ੀ ਇਹਦੀ, ਮੰਨਣਾ ਮੰਨੇ, ਨਹੀਂ ਮੰਨਣਾ ਨਾ ਮੰਨੇ।
ਜਾ ਫੁੱਫੜ ਲਾਗੇ ਕਾਹਦਾ ਬਹਿ ਗਿਆ ਵਾਂ, ਇਹ ਗੱਲਾਂ ਹੀ ਹੋਰ ਕਰੀ ਜਾਂਦਾ ਮੇਰੇ ਲਾਗੇ। ਇਹ ਭਰਤੀ ਵੇਖ ਲਾ, ਉੱਤੋਂ ਕਹਿਣ ਡਿਆ ਬਾਪੂ ਤੇਰੇ ਨਾਲ ਗੱਲ ਕਰ ਲੈਂਦਾ, ਸੈਂਟਰ ਪਾ ਦੇਣਾ। ਉੱਤੋਂ ਮੇਰਾ ਬਾਪੂ ਵੀ ਉਹੋ ਜਿਹਾ ਵਾ, ਉਹਨੇ ਪਾ ਵੀ ਦੇਣਾ ਵਾ ਤੇ ਮੇਰਾ ਬਾਹਰ ਦਾ ਰਹਿ ਜਾਣਾ, ਉੱਥੇ ਹੀ ਕੰਮ ਠੱਪ ਹੋ ਜਾਣਾ ਮੇਰਾ। ਇਹਨੇ ਵੀ ਕਰਤੀ ਫੁੱਫੜਾਂ ਵਾਲੀ।